ਪਹਿਲੇ ਤੁਸੀਂ ਆਹ ਦੋ ਲਾਈਨਾਂ ਸੁਣ ਲਓ।
ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ। ਮਿੱਟੀ ਨਾ ਫਰੋਲ ਜੋਗੀਆ, ਉਹ ਨਹੀਂ ਉਹ।
ਇਹ ਜਿਹੜੇ ਬੋਲ ਹੈ ਰਾਜਵੀਰ ਜਵੰਦੇ ਨੇ ਗਾਏ, ਇੱਥੇ ਦਿਲ ਨੂੰ ਲੱਗਦੇ ਆ। ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ। ਇਹ ਜਿਹੜੇ ਸਵਾਸ ਹੈ ਨਾ, ਇਹ ਰੱਬ ਦੇ ਦਿੱਤੇ ਹੋਏ, ਪਤਾ ਨਹੀਂ ਕਿਹੜੇ ਵੇਲੇ ਪੂਰੇ ਹੋ ਜਾਣੇ। ਅੱਜ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਰਿਹਾ। ਕਿਸੇ ਫਕੀਰ ਦੀਆਂ ਤਿੰਨ ਗੱਲਾਂ ਯਾਦ ਆ ਗਈਆਂ। ਉਹਨੇ ਕਾਗਜ਼ ਤੇ ਲਿਖਿਆ ਸੀ, ਵਧੇ ਵਧੇ, ਘਟੇ ਘਟੇ, ਨਾ ਵਧੇ ਨਾ ਘਟੇ। ਕਿਸੇ ਨੇ ਪੁੱਛਿਆ, ਜੀ ਇਹਦਾ ਕੀ ਮਤਲਬ ਹੈ? ਕਹਿੰਦੇ, ਵਧੇ ਵਧੇ ਦੇ ਅੱਗੇ ਲਿਖ ਦਿਓ ਵੀ ਬੰਦੇ ਦੀ ਤ੍ਰਿਸ਼ਨਾ, ਬੰਦੇ ਦੀਆਂ ਇੱਛਾਵਾਂ ਕਦੀ ਘਟਦੀਆਂ ਨਹੀਂ, ਦਿਨੋਂ ਦਿਨ ਵੱਧਦੀਆਂ। ਘਟੇ ਘਟੇ ਦੇ ਅੱਗੇ ਕੀ ਲਿਖੀਏ ਜੀ? ਕਹਿੰਦੇ ਜੀ ਬੰਦੇ ਦੇ ਸਵਾਸ ਹਰ ਰੋਜ਼ ਘਟ ਰਹੇ ਆ। ਜਿੱਥੇ ਲਿਖਿਆ ਸੀ ਨਾ ਵਧੇ ਨਾ ਘਟੇ, ਕਹਿੰਦੇ ਉੱਥੇ ਲਿਖ ਦਿਓ ਜਿੰਨੇ ਸਵਾਸ ਰੱਬ ਨੇ ਦੇ ਦਿੱਤੇ, ਨਾ ਇੱਕ ਸਵਾਸ ਵਧਣਾ ਤੇ ਨਾ ਇੱਕ ਸਵਾਸ ਘਟਣਾ। ਉਹ ਅੱਜ ਇੱਕ ਗੱਲ ਰਾਜਵੀਰ ਜਵੰਦੇ ਵੀਰ ਨਾਲ ਹੋ ਗਈ ਵੀ ਜਿੰਨੇ ਸਵਾਸ ਪਰਮੇਸ਼ਰ ਨੇ ਦਿੱਤੇ ਸੀ, ਨਾ ਇੱਕ ਸਵਾਸ ਵਧਿਆ ਨਾ ਘਟਿਆ। ਤੇ ਇਹ ਆਪਾਂ ਸਿੱਖਿਆ ਲਈਏ, ਪਰਿਵਾਰ ਲਈ ਅਰਦਾਸ ਕਰੀਏ, ਮਹਾਰਾਜ ਉਹਨਾਂ ਦੇ ਬੱਚਿਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਆਪਣੇ ਸਵਾਸਾਂ ਨੂੰ ਚੰਗੇ ਕੰਮ ਕਰਦਿਆਂ ਬਤੀਤ ਕਰੀਏ, ਤਾਂ ਕਿ ਸਾਡੇ ਜਾਣ ਤੋਂ ਬਾਅਦ ਵੀ ਸਾਨੂੰ ਲੋਕੀ ਯਾਦ ਕਰਨ। ਅੱਜ ਲੱਖਾਂ ਲੋਕ ਉਹਨੂੰ ਯਾਦ ਕਰ ਰਹੇ। ਅਕਸਰ ਵੀਰ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਥਾਂ ਬਣਾਈ ਹੈ। ਇਸ ਕਰਕੇ ਆਓ ਉਸ ਰੂਹ ਲਈ ਅਰਦਾਸ ਕਰੀਏ, ਮਹਾਰਾਜ ਉਹਨੂੰ ਚਰਨਾਂ 'ਚ ਨਿਵਾਸ ਬਖਸ਼ਣ।